ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਹੈ ਵੀ panthak politics ਦੇ ਵਿੱਚ ਹੁਣ ਭਗਵੰਤ ਮਾਨ ਸਾਹਿਬ ਦੀ ਐਂਟਰੀ ਹੋਈ ਹੈ। ਭਗਵੰਤ ਮਾਨ ਸਾਹਿਬ ਨੇ ਬਹੁਤ ਸਾਰੇ ਸਵਾਲ ਜਿਹੜੇ ਆ ਉਹ ਐਸਜੀਪੀਸੀ ਦੀ ਕਾਰਜ ਪ੍ਰਣਾਲੀ ਨੂੰ ਲੈ ਕੇ ਚੁੱਕੇ ਆ। ਭਗਵੰਤ ਮਾਨ ਸਾਹਿਬ ਧੂਰੀ ਦੇ ਵਿੱਚ ਸੀਗੇ ਤੇ ਉੱਥੋਂ ਉਹਨਾਂ ਨੇ ਬੋਲਦਿਆਂ ਬਹੁਤ ਸਾਰੇ ਸਵਾਲ ਜਿਹੜੇ ਆ ਉਹਨਾਂ ਦੇ ਜਿਹੜੀ ਕੰਮਕਾਰ ਦੀ ਸਥਿਤੀ ਆ ਐਸਜੀਪੀਸੀ ਦੀ, ਉਹਦੇ ਉੱਤੇ ਸਵਾਲ ਚੁੱਕਿਆ। ਇਹ ਲੜਾਈ ਵੱਡੀ ਹੁੰਦੀ ਜਾ ਰਹੀ ਹੈ। ਹਾਲਾਂਕਿ ਆਮ ਆਦਮੀ ਪਾਰਟੀ panthak politics ਤੋਂ ਪਿੱਛੇ ਰਹਿੰਦੀ ਸੀਗੀ, ਪਰ ਹੁਣ ਇਹ ਵੀ ਇਸ ਲੜਾਈ ਦੇ ਵਿੱਚ ਸ਼ਾਮਲ ਹੋ ਗਏ ਆ। ਇਹ ਤੁਹਾਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ ਵੀ ਇਹ ਜਿਹੜਾ ਲੜਾਈ ਰਾਜਨੀਤੀ ਦੇ ਵਿੱਚ panthak politics ਦੀ ਹੈ, ਇਹ ਕਿੱਧਰ ਨੂੰ ਜਾਏਗੀ। ਦੂਜਾ ਸਵਾਲ ਇਹ ਹੈ ਵੀ ਪਿਛਲੇ ਦਿਨੀ ਜਦੋਂ ਤਰਨਤਾਰਨ ਦੀ ਜ਼ਿਮਨੀ ਚੋਣ ਸੀਗੀ, ਉਦੋਂ ਪੰਜਾਬ ਕਾਂਗਰਸ ਪ੍ਰਧਾਨ ਤੇ ਲੁਧਿਆਣਾ ਤੋਂ ਲੋਕ ਸਭਾ ਮੈਂਬਰ ਰਾਜਾ ਵੜਿੰਗ ਹੋਣਾ ਨੇ ਸਾਬਕਾ ਕੇਂਦਰੀ ਮੰਤਰੀ ਆਪਣਾ ਜਿਹੜੇ ਗ੍ਰਹਿ ਮੰਤਰੀ ਸੀ ਬੂਟਾ ਸਿੰਘ, ਉਹਨਾਂ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਸੀ। ਉਹਦੇ ਵਿੱਚ ਹੁਣ ਹਾਈ ਕੋਰਟ ਨੇ ਕਿਹਾ ਹੈ ਵੀ ਇਸ ਮਾਮਲੇ ਦੀ ਸੁਣਵਾਈ ਅਦਾਲਤ ਕਰੇਗੀ, ਪੰਜਾਬ ਦਾ ਐਸਸੀ ਕਮਿਸ਼ਨ ਇਹਦੇ ਵਿੱਚ ਦਖਲ ਨਾ ਦੇਵੇ। ਰਾਜਾ ਵੜਿੰਗ ਨੂੰ ਇਹ ਬਹੁਤ ਵੱਡੀ ਰਾਹਤ ਹੈ। ਇਹ ਵੀ ਤੁਹਾਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹ ਇਹੋ ਜਿਹਾ ਅਦਾਲਤ ਨੂੰ ਇਹ ਫੈਸਲਾ ਕਿਉਂ ਦੇਣਾ ਪਿਆ। ਤੀਜਾ ਅਹਿਮ ਸਵਾਲ ਡੱਲਾ ਸਾਹਿਬ ਇਹ ਹੈ ਵੀ ਅੰਮ੍ਰਿਤਪਾਲ ਇੱਕ ਦਸੰਬਰ ਤੋਂ ਉੱਨੀ ਦਸੰਬਰ ਤੱਕ ਵਿੰਟਰ ਸੈਸ਼ਨ ਲੋਕ ਸਭਾ ਦਾ ਚੱਲਣਾ, ਉਹਨਾਂ ਨੇ ਆਪਣੀ ਇੱਛਾ ਜ਼ਾਹਰ ਕੀਤੀ ਹੈ ਵੀ ਮੈਂ ਇਹਦੇ ਵਿੱਚ ਆਪਣੀ ਹਾਜ਼ਰੀ ਲਵਾਉਣੀ ਚਾਹੁੰਦਾ, ਮੈਂ ਆਪਣੇ ਹਲਕੇ ਪ੍ਰਤੀ ਕੋਈ ਗੱਲਬਾਤ ਲੋਕ ਸਭਾ ਦੇ ਵਿੱਚ ਕਰਨੀ ਚਾਹੁੰਦਾ ਤੇ ਮੈਨੂੰ ਪਰੋਲ ਦਿੱਤੀ ਜਾਵੇ। ਹੁਣ ਉਹਨਾਂ ਨੂੰ ਪਰੋਲ ਮਿਲੇਗੀ ਨਹੀਂ ਮਿਲੇਗੀ, ਇਹ ਵੀ ਤੁਹਾਤੋਂ ਸਮਝਦੇ ਆ। ਪਰ ਸਭ ਤੋਂ ਪਹਿਲਾਂ panthak ਸਿਆਸਤ ਦੇ ਵਿੱਚ ਆਮ ਆਦਮੀ ਪਾਰਟੀ ਦੀ ਐਂਟਰੀ ਹੋਈ ਹੈ ਤੇ ਐਂਟਰੀ ਵੀ ਵਾਇਆ ਮੁੱਖ ਮੰਤਰੀ ਭਗਵੰਤ ਮਾਨ।
ਦੇਖੋ, ਤਰਨ ਤਾਰਨ ਦੀ ਜ਼ਿਮਨੀ ਚੋਣ ਆਧਾਰ ਬਣ ਗਈ। ਹਜੇ ਤੱਕ ਪੰਜਾਬ ਦੇ ਵਿੱਚ panthak ਧਿਰਾਂ, giani harpreet singh ਹੋ ਗਏ, ਪੁਨਰ ਸੁਰਜੀਤ akali dal ਹੋ ਗਏ ਜਾਂ ਵਾਰਿਸ ਪੰਜਾਬ ਦੇ ਹੋ ਗਏ, ਇਹਨਾਂ ਲੋਕਾਂ ਦੀ ਸਿੱਧੀ ਲੜਾਈ ਧਾਰਮਿਕ ਮੁੱਦਿਆਂ ਤੇ ਸੀ sukhbir badal ਦੇ ਨਾਲ ਔਰ ਐਸਜੀਪੀਸੀ ਦੇ ਪ੍ਰਬੰਧ ਦੇ ਪ੍ਰਤੀ ਇਹਨਾਂ ਦੀ ਨਾਰਾਜ਼ਗੀ ਸੀ। ਅਸੀਂ ਪਿਛਲੇ ਲਗਭਗ ਬਾਈ ਦੀਆਂ ਚੋਣਾਂ ਤੋਂ ਬਾਅਦ ਜਦੋਂ ਤੋਂ ਕਮੇਟੀ ਬਣੀ ਸੀ ਇਕਬਾਲ ਸਿੰਘ ਝੁੰਦਾ ਦੀ ਅਗਵਾਈ 'ਚ, ਕਮੇਟੀ ਨੇ ਆਪਣੀਆਂ ਸਿਫਾਰਸ਼ਾਂ ਦਿੱਤੀਆਂ, ਉਸ ਤੋਂ ਬਾਅਦ ਲਗਾਤਾਰ sukhbir badal ਔਰ ਵਿਰੋਧੀਆਂ ਦੇ ਵਿੱਚ ਟਕਰਾਅ ਦੀ ਸਥਿਤੀ ਬਣੀ ਰਹੀ ਔਰ ਪੰਜਾਬ 'ਚ ਆ ਤਰਨ ਤਾਰਨ ਦੀ ਜ਼ਿਮਨੀ ਚੋਣ ਤੋਂ ਪਹਿਲਾਂ ਤੱਕ ਵੀ ਇਹ ਮੁੱਦਾ ਗਰਮ ਰਿਹਾ। ਲੇਕਿਨ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ sukhbir badal ਨੇ ਜਿਹੜੇ ਦੂਜਾ ਨੰਬਰ ਹਾਸਲ ਕਰ ਲਿਆ ਔਰ panthak ਧਿਰਾਂ ਤੀਜੇ ਨੰਬਰ ਤੇ ਆ ਗਈਆਂ ਤੇ ਚਿੰਤਾ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਹੋ ਗਈ, ਆਮ ਆਦਮੀ ਪਾਰਟੀ ਨੂੰ ਵੀ ਇਹ ਚਿੰਤਾ ਹੋ ਗਈ ਕਿ ਸਤਾਈ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਉਸ ਸਥਿਤੀ 'ਚ ਬਣਨੀ ਹੈ ਵੀ ਜਾਂ ਤਾਂ ਕਾਂਗਰਸ ਬਹੁਤ ਜ਼ਿਆਦਾ ਕਮਜ਼ੋਰ ਹੋਵੇ ਜਾਂ akali dal ਬਹੁਤ ਜ਼ਿਆਦਾ ਕਮਜ਼ੋਰ ਹੋਵੇ। ਹਜੇ ਤੱਕ akali dal ਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਸੀ, ਲੇਕਿਨ akali dal ਆ ਗਿਆ ਦੋ ਨੰਬਰ ਤੇ।
ਔਰ ਜਦੋਂ akali dal ਦੋ ਨੰਬਰ ਤੇ ਆ ਗਿਆ ਤੇ ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਚੋਣ ਖਤਮ ਹੋਣ ਤੋਂ ਬਾਅਦ ਵੀ ਤਰਨ ਤਾਰਨ ਦੀ ਪੁਲਿਸ ਨੇ ਉੱਥੇ ਕਈ ਐਫ ਆਈ ਆਰ ਕੀਤੇ ਔਰ ਕਈ ਲੋਕਾਂ ਦੇ ਘਰਾਂ 'ਚ ਪੁਲਿਸ ਗਈ ਔਰ sukhbir badal ਕੱਲੇ-ਕੱਲੇ ਲੋਕਾਂ ਦੇ ਘਰ ਜਾਣ ਲੱਗ ਗਿਆ। ਨਾਲੇ ਉਹਨੇ ਧੰਨਵਾਦ ਕੀਤਾ। sukhbir badal ਉਹਨਾਂ ਲੋਕਾਂ ਦੇ ਘਰ ਗਿਆ ਜਿੱਥੇ ਲੋਕ ਕਹਿ ਰਹੇ ਸੀ ਕਿ ਸਾਨੂੰ ਪੁਲਿਸ ਤੰਗ ਕਰ ਰਹੀ ਹੈ। ਔਰ ਮਾਮਲਾ ਭਾਰਤ ਦੇ ਚੋਣ ਕਮਿਸ਼ਨ ਤੱਕ ਪਹੁੰਚਿਆ ਹੋਇਆ ਹੈ। ਪੱਚੀ ਤਰੀਕ ਨੂੰ ਚੋਣ ਕਮਿਸ਼ਨ ਨੇ punjab ਦੇ ਡੀਜੀਪੀ ਨੂੰ ਸੱਦਿਆ ਹੋਇਆ ਹੈ ਔਰ ਉਹ ਲੋਕਾਂ ਦੇ ਬਿਆਨ ਬੜੀ ਅਹਿਮੀਅਤ ਰੱਖਦੇ ਆ ਜਿਨ੍ਹਾਂ ਨੇ sukhbir badal ਦੇ ਸਾਹਮਣੇ ਬਿਆਨ ਦਿੱਤੇ ਕਿ ਪੁਲਿਸ ਦੇ ਅਫਸਰ ਆਏ, ਸਾਡੇ ਘਰਾਂ 'ਚ ਆਏ, ਸਾਡੀਆਂ ਘਰਾਂ ਦੀਆਂ ਔਰਤਾਂ ਵੀ ਸੀ ਔਰ ਸਾਡੇ ਤੇ ਕਿਤੇ ਨਾ ਕਿਤੇ ਨੇ ਤੋਂ ਬਾਹਰ ਜਾ ਕੇ ਸਾਡੇ ਤੇ ਦਬਾਅ ਬਣਾਇਆ। ਉਹ ਲੋਕਾਂ ਦੇ ਬਿਆਨ, ਮਹਿਲਾਵਾਂ ਦੇ ਬਿਆਨ, ਉਹਨਾਂ ਦਾ ਇੱਕ ਬਹੁਤ ਵੱਡਾ ਲੀਗਲ ਐਵੀਡੈਂਸ ਹੈ। ਉਹ ਮਾਮਲਾ ਪੱਚੀ ਤਰੀਕ ਨੂੰ ਡੀਜੀਪੀ ਨੂੰ ਸੱਦਿਆ ਹੋਇਆ। ਹੁਣ ਡੀਜੀਪੀ ਸਾਹਿਬ ਨੂੰ ਇਹ ਜਵਾਬ ਦੇਣਾ ਪੈਣਾ ਹੈ ਕਿ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਜਿਹੜੇ ਪਰਚੇ ਕੀਤੇ ਗਏ, akali dal ਦੇ ਖਿਲਾਫ ਕਿੰਨੇ ਕੀਤੇ ਗਏ, ਕਾਂਗਰਸ ਦੇ ਖਿਲਾਫ ਕਿੰਨੇ ਕੀਤੇ ਗਏ, ਆਮ ਆਦਮੀ ਪਾਰਟੀ ਦੇ ਖਿਲਾਫ ਕਿੰਨੇ ਕੀਤੇ ਗਏ। ਕੀ ਆਮ ਆਦਮੀ ਪਾਰਟੀ ਨੇ ਕੋਈ ਵਾਇਓਲੇਸ਼ਨ ਕੀਤੀ ਜਾਂ ਆਮ ਆਦਮੀ ਪਾਰਟੀ ਸਭ ਤੋਂ ਜ਼ਿਆਦਾ ਸੱਚੀ ਸੁੱਚੀ ਪਾਰਟੀ ਹੈ? ਤੇ ਫਿਰ ਇੱਕੋ ਧਿਰ ਦੇ ਖਿਲਾਫ ਇੰਨੇ ਜ਼ਿਆਦਾ ਪਰਚੇ ਕਿਉਂ ਹੋਏ? ਇਹ ਸਾਰੇ ਸਵਾਲ ਹੋਣਗੇ ਇਲੈਕਸ਼ਨ ਕਮਿਸ਼ਨ ਕੋਲੇ, ਕਿਉਂਕਿ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ akali dal ਵੱਲੋਂ ਬਕਾਇਦਾ ਦਿੱਤੀ ਹੋਈ ਹੈ। ਬੀਬੀ ਜਿਹੜੇ ਗਰੇਵਾਲ ਸੀ ਉੱਥੋਂ ਦੇ ਐਸਐਸਪੀ, ਉਹਨਾਂ ਦੇ ਉਹਨਾਂ ਨੂੰ ਬਦਲਿਆ ਗਿਆ।
ਰਵਜੋਤ ਕੌਰ ਗਰੇਵਾਲ,
ਨਵਜੋਤ, ਕੀ ਨਾਮ ਸੀ ਪੂਰਾ, ਰਵਜੋਤ, ਡਾਕਟਰ ਰਵਜੋਤ ਗਰੇਵਾਲ ਨੂੰ ਬਦਲਿਆ ਗਿਆ।
ਰਵਜੋਤ ਕੌਰ, ਰਵਜੋਤ ਕੌਰ,
ਉਸ ਤੋਂ ਬਾਅਦ ਤਰਨ ਤਾਰਨ ਤੋਂ ਬਾਅਦ ਜਿਹੜੇ ਅੰਮ੍ਰਿਤਸਰ ਰੂਰਲ ਦੇ ਐਸਐਸਪੀ ਹੈ ਉਹਨਾਂ ਨੂੰ ਮੁਅੱਤਲ ਕੀਤਾ ਗਿਆ, ਮਨਿੰਦਰ singh ਹੋਣੀ।
ਮਨਿੰਦਰ singh,
ਹਾਂਜੀ, ਹੁਣ ਇਹ ਮਾਮਲਾ ਭਾਰਤ ਦੇ ਚੋਣ ਕਮਿਸ਼ਨ ਕੋਲੇ ਹੈ। ਚੋਣ ਤੋਂ ਬਾਅਦ sukhbir badal ਦੇ ਖਿਲਾਫ ਵੀ ਸ਼ਿਕਾਇਤ ਦਿੱਤੀ ਗਈ। ਜਿਹੜੇ ਬੰਦੇ ਨੇ ਦਿੱਤੀ ਹੈ ਉਹਨੇ sukhbir badal ਤੇ ਵੱਡੇ ਇਲਜ਼ਾਮ ਲਾਏ ਨੇ। ਉਹ ਸ਼ਿਕਾਇਤ ਉਹਨਾਂ ਨੇ ਦਿੱਤੀ ਹੈ ਪੁਲਿਸ ਨੂੰ ਕਿ ਇਹਨਾਂ ਦੀ ਜਿਹੜੀ ਕਵਰਿੰਗ ਕੈਂਡੀਡੇਟ ਸੀ ਬੀਬੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ, ਕੰਚਨਪ੍ਰੀਤ ਕੌਰ, ਉਹ ਇਲੀਗਲ ਤਰੀਕੇ ਨਾਲ ਆਈ ਤੇ ਇਲੀਗਲ ਤਰੀਕੇ ਨਾਲ ਵਾਪਸ ਚਲੀ ਗਈ।
ਉਹਨਾਂ ਦੀ ਬੇਟੀ।
ਤੇ sukhbir badal ਤੇ ਇਲਜ਼ਾਮ ਲਾਏ ਨੇ ਕਿ ਕਥਿਤ ਤੌਰ ਤੇ ਇਹਨਾਂ ਨੇ ਉਹਨਾਂ ਨੇ ਗੈਂਗਸਟਰ ਸ਼ਬਦ ਵਰਤਿਆ, ਉਹਨਾਂ ਦੇ ਜ਼ਰੀਏ ਉਹਨਾਂ ਦੀ ਵਰਤੋਂ ਕੀਤੀ ਔਰ ਆਮ ਆਦਮੀ ਪਾਰਟੀ ਨੇ ਇਹ ਮੁੱਦਾ ਬਣਾਤਾ ਕਿ akali dal ਦੇ sukhbir singh badal ਦੇ ਇੱਕ ਕਥਿਤ ਗੈਂਗਸਟਰ ਨਾਲ ਸੰਬੰਧ ਹੈ। ਪਤਾ ਨਹੀਂ ਉਹ ਮੁੰਡਾ ਗੈਂਗਸਟਰ ਹੈ ਜਾਂ ਨਹੀਂ ਹੈ। ਇਹ ਗੈਂਗਸਟਰ ਕਹਿਣ ਦਾ ਜਿਹੜਾ ਫਾਰਮੂਲਾ ਕੀ ਹੈ ਇਹ ਮੈਨੂੰ ਨਹੀਂ ਪਤਾ ਵੀ ਅਦਾਲਤ ਕਹਿੰਦੀ ਹੈ, ਅਦਾਲਤ ਕਿਸੇ ਨੂੰ ਗੈਂਗਸਟਰ ਕਰਾਰ ਦਿੰਦੀ ਹੈ ਜਾਂ ਪੁਲਿਸ ਹੀ ਕਹਿ ਦਿੰਦੀ ਹੈ ਗੈਂਗਸਟਰ। ਇਹ ਗੱਲਾਂ ਚਲੋ ਮੁੰਡਿਆਂ ਨੂੰ ਅੱਜਕੱਲ੍ਹ ਜਦੋਂ ਫੜਦੇ ਆ ਪੁਲਿਸ ਵਾਲੇ ਗੈਂਗਸਟਰ ਵੀ ਕਹਿ ਦਿੰਦੇ ਨੇ ਲੜਾਈ ਝਗੜੇ ਵਾਲਿਆਂ ਨੂੰ। ਹੁਣ ਸਵਾਲ ਇਹ ਹੈ ਕਿ punjab ਦੀ ਸਰਕਾਰ ਦੇ ਮੰਤਰੀ ਲਗਾਤਾਰ ਪ੍ਰੈਸ ਕਾਨਫਰੰਸ ਕਰਕੇ ਮੰਗ ਕਰ ਰਹੇ ਨੇ ਕਿ ਸਿੱਟ ਬਣਾਓ, sukhbir badal ਦੇ ਗੈਂਗਸਟਰਾਂ ਨਾਲ ਸੰਬੰਧਾਂ ਦੀ ਜਾਂਚ ਕਰੋ।
ਤੇ ਕਿਤੇ ਨਾ ਕਿਤੇ ਇਹਦੇ ਪਿੱਛੇ ਮਨਸ਼ਾ ਆਮ ਆਦਮੀ ਪਾਰਟੀ ਦੀ ਇਹ ਹੈ ਕਿ sukhbir badal ਤਕੜਾ ਹੋ ਗਿਆ ਤੇ ਸਤਾਈ 'ਚ ਸਾਡੇ ਖਿਲਾਫ ਚੈਲੰਜ ਬਣ ਸਕਦਾ। ਜਿਹੜੀ ਆਮ ਆਦਮੀ ਪਾਰਟੀ ਦੀ ਜਿੱਤ ਹੈ ਨਾ ਤਰਨ ਤਾਰਨ ਦੀ, ਇਹ ਕੋਈ ਬਹੁਤ ਵੱਡੀ ਜਿੱਤ ਨਹੀਂ ਹੈ। ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ, ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ ਰਾਜਾ ਵੜਿੰਗ ਦੇ ਬਿਆਨਾਂ ਕਰਕੇ, ਉਹਦਾ ਫਾਇਦਾ ਹੋ ਗਿਆ ਆਮ ਆਦਮੀ ਪਾਰਟੀ ਨੂੰ। ਅਗਰ ਕਾਂਗਰਸ ਤਕੜੀ ਹੁੰਦੀ ਤੇ ਫੇਰ ਇਹ ਹੋ ਸਕਦਾ ਸੀ ਜਿਹੜੀ ਕਾਂਗਰਸ ਦੀ ਵੋਟ ਆਮ ਤੌਰ ਤੇ ਆਮ ਆਦਮੀ ਪਾਰਟੀ ਨੂੰ ਪੈ ਜਾਂਦੀ ਹੈ ਉਹ ਨਾ ਪੈਂਦੀ ਤੇ ਇਹਦਾ ਰਿਜ਼ਲਟ ਬਦਲ ਸਕਦਾ ਸੀ। ਉਧਰ panthak ਧਿਰਾਂ ਕਰਕੇ sukhbir ਉੱਪਰ ਨਹੀਂ ਚੜ੍ਹ ਸਕਿਆ ਜ਼ਿਆਦਾ, ਜਾਂ sukhbir ਕਰਕੇ panthak ਧਿਰਾਂ ਨਹੀਂ ਜਿੱਤ ਸਕੀਆਂ। ਸੋ ਸਮੀਕਰਨ ਸਿਆਸਤ ਦੇ ਵਿਗੜ ਗਏ ਤਰਨ ਤਾਰਨ ਤੋਂ। ਆਮ ਆਦਮੀ ਪਾਰਟੀ ਹੁਣ ਖੁੱਲ੍ਹ ਕੇ sukhbir badal ਦੇ ਖਿਲਾਫ ਆ ਗਈ ਵੀ sukhbir ਕਿਤੇ ਤਕੜਾ ਨਾ ਹੋ ਜੇ, ਤੇ sukhbir badal ਕਹਿੰਦਾ ਮੈਂ ਤਕੜਾ ਹੋ ਗਿਆ। ਭਾਵੇਂ ਉਹ ਆਜ਼ਾਦ ਗਰੁੱਪ ਦੀਆਂ ਵੋਟਾਂ ਵੀ ਪਈਆਂ sukhbir badal ਨੂੰ, ਪਰ akali dal ਨੂੰ ਤਕੜੀ ਨਿਸ਼ਾਨ ਤੇ ਵੋਟਾਂ ਦੋ ਨੰਬਰ 'ਚ ਪਈਆਂ ਵੱਧ, ਦੋ ਨੰਬਰ ਤੇ ਆ ਗਿਆ ਉਹ। ਉਹ ਉਹਦਾ ਹੌਸਲਾ ਬੁਲੰਦ ਹੋ ਗਿਆ ਵੀ ਮੈਂ ਦੋ ਨੰਬਰ ਤੇ ਆ ਗਿਆ, ਵੀ ਸਤਾਈ ਤੋਂ ਪਹਿਲਾਂ ਲਓ ਜੀ ਸਾਨੂੰ akali ਵੋਟ ਮੁੜ ਆਊਗੀ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਆਮ ਆਦਮੀ ਪਾਰਟੀ ਨੂੰ ਬਾਈ 'ਚ ਬਾਨਵੇਂ ਕੈਂਡੀਡੇਟ ਮਿਲੇ ਤੇ sukhbir badal ਰਹਿ ਗਿਆ ਸੀ ਤਿੰਨ ਤੇ। ਇਹਦਾ ਮਤਲਬ ਹੈ ਬਹੁਤ ਵੱਡੀ akali ਵੋਟ ਆਮ ਆਦਮੀ ਪਾਰਟੀ ਨੂੰ ਪਈ, ਜਿਹੜੀ akali ਵੋਟ ਕਾਂਗਰਸ ਨੂੰ ਨਹੀਂ ਪੈ ਸਕਦੀ ਸੀ, ਜਿਹੜੀ akali ਵੋਟ ਕਿਸੇ ਹੋਰ ਨੂੰ ਨਹੀਂ ਪੈ ਸਕਦੀ ਸੀ, ਉਹ ਆਪ ਨੂੰ ਪੈ ਗਈ। ਤੇ ਜੇ sukhbir ਤਕੜਾ ਹੁੰਦਾ ਹੈ ਤੇ akali dal ਆਮ ਆਦਮੀ ਪਾਰਟੀ ਦੀ ਵੋਟ ਘਟੂਗੀ। ਇਹ ਚਿੰਤਾ ਆਮ ਆਦਮੀ ਪਾਰਟੀ ਨੂੰ ਵੀ ਹੈ ਵੀ ਸਾਡੇ ਖਿਲਾਫ ਅਗਰ ਐਂਟੀ ਇਨਕੰਬੈਂਸੀ ਹੋਈ ਤੇ ਸਾਨੂੰ ਪੈਣ ਵਾਲੀ ਵੋਟ ਅਗਰ ਕਾਂਗਰਸ ਨੂੰ ਪੈ ਗਈ ਕਾਂਗਰਸ ਤਕੜੀ ਹੋ ਜੂ, ਅਗਰ akali dal ਨੂੰ ਪੈ ਗਈ akali ਤਕੜਾ ਹੋ ਜੂ, ਕਿਉਂਕਿ ਕਾਂਗਰਸ ਦੀ ਵੋਟ ਵੀ ਆਪ ਨੂੰ ਪਈ ਸੀ, ਤਾਂ ਹੀ ਕਾਂਗਰਸ ਵੀ ਸਤਾਰਾਂ ਅਠਾਰਾਂ ਤੇ ਰਹਿ ਗਈ। ਸੋ ਰੌਲਾ ਵੋਟ ਦਾ। ਹੁਣ ਵੋਟ 'ਚ ਪੋਲੀਟੀਕਲ ਪਾਰਟੀਆਂ ਮੁੱਦੇ ਲੱਭ ਰਹੀਆਂ ਨੇ। ਆਮ ਆਦਮੀ ਪਾਰਟੀ ਔਰ sukhbir badal 'ਚ ਟਕਰਾਅ ਉਸੇ ਤਰ੍ਹਾਂ ਦਾ ਬਣ ਗਿਆ ਜਿਹੜਾ ਕੁਝ ਸਮਾਂ ਪਹਿਲਾਂ ਬਾਗੀਆਂ 'ਚ ਪੁਨਰ ਸੁਰਜੀਤ akali dal ਔਰ sukhbir badal 'ਚ ਸੀ। ਸੋ ਅੱਜ punjab ਦੀ politics 'ਚ ਸਾਰੀਆਂ ਧਿਰਾਂ sukhbir ਨਾਲ ਲੜ ਰਹੀਆਂ ਨੇ, ਬੀਜੇਪੀ ਛੱਡ ਕੇ। ਕਾਂਗਰਸ ਵੀ sukhbir ਨਾਲ ਲੜਦੀ ਹੈ। ਕਾਂਗਰਸ ਵਾਲੇ ਤਾਂ ਉਹ ਤਾਂ ਵਿਚਾਰੇ ਦੁਖੀ ਸੀ, ਕਾਂਗਰਸ ਵਾਲੇ ਤਾਂ, ਜਾਖੜ ਸਾਹਿਬ ਵੀ ਦੁਖੀ ਸੀ, ਕਹਿੰਦੇ punjab 'ਚ akali dal ਤਕੜਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਾਂਗਰਸ ਦੇ ਲੀਡਰ ਵੀ ਕਿੰਨੇ ਕਹਿੰਦੇ ਸੀ ਵੀ punjab 'ਚ akali dal ਦਾ ਤਕੜਾ ਹੋਣਾ ਜ਼ਰੂਰੀ ਹੈ। ਇਹ ਕਹਿੰਦੇ ਕਹਿੰਦੇ ਕਾਂਗਰਸੀ akali dal ਨੂੰ ਵੀ ਤਕੜਾ ਕਰ ਗਏ, ਆਪ ਦੀ ਜ਼ਮਾਨਤ ਜ਼ਬਤ ਹੋ ਗਈ ਤਰਨ ਤਾਰਨ 'ਚ। ਕਾਂਗਰਸ ਹੁਣ ਕਾਂਗਰਸ ਵਾਲੇ ਸੋਚਦੇ ਹੋਣੇ ਵੀ ਜੇ akali dal ਤਕੜਾ ਹੁੰਦਾ ਹੈ ਤੇ ਅਸੀਂ ਕਿੱਥੇ ਖੜੇ ਹਾਂ। ਹੁਣ ਕਾਂਗਰਸੀ ਵੀ sukhbir ਨਾਲ ਲੜਨਗੇ।
ਅਸੀਂ ਕਿੱਥੇ ਖੜੇ?
ਆਪ ਵਾਲੇ ਵੀ sukhbir ਨਾਲ ਲੜ ਰਹੇ ਨੇ, ਪੁਨਰ ਸੁਰਜੀਤ ਵਾਲੇ ਵੀ sukhbir ਨਾਲ ਲੜ ਰਹੇ ਨੇ, ਅੰਮ੍ਰਿਤਪਾਲ ਵੀ sukhbir ਨਾਲ ਲੜ ਰਹੇ ਨੇ। ਮਤਲਬ ਹੁਣ ਬੀਜੇਪੀ ਤੋਂ ਬਿਨਾਂ ਸਾਰਿਆਂ ਦੀ ਜਿਹੜੀ ਲੜਾਈ ਹੈ ਉਹ sukhbir ਨਾਲ ਹੈ। ਤੇ ਬੀਜੇਪੀ ਦਾ ਤਾਂ ਚਲੋ ਆਪਣਾ ਵੱਖਰਾ ਏਜੰਡਾ ਰਾਜਨੀਤੀ ਕਰਨ ਦਾ, ਉਹਨਾਂ ਦਾ ਬੀਜੇਪੀ ਦਾ ਰਾਜਨੀਤੀ ਕਰਨ ਦਾ ਢੰਗ ਨਾ ਕਾਂਗਰਸ ਵਾਲਾ ਨਾ ਆਮ ਆਦਮੀ ਪਾਰਟੀ ਵਾਲਾ ਹੈ। ਉਹਨਾਂ ਦੀ ਸਿਆਸਤ ਵੱਖਰੇ ਮੁੱਦਿਆਂ ਤੇ ਚੱਲਦੀ ਹੈ। ਹੁਣ ਸਵਾਲ ਆ ਗਿਆ ਭਗਵੰਤ ਮਾਨ ਦਾ। ਹੁਣ ਜਦੋਂ akali dal ਨੂੰ ਇਹ ਲੱਗਣ ਲੱਗ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਿਤੇ sukhbir ਤੇ ਸਿੱਟ ਨਾ ਬਣਾ ਦੇ, sukhbir ਤੇ ਪਰਚਾ ਨਾ ਕਰ ਦੇ, ਕਿਉਂਕਿ ਮਜੀਠੀਆ ਸਾਹਿਬ ਵੀ ਮੁੱਛਾਂ ਨੂੰ ਤਾ ਦਿੰਦੇ ਹੁੰਦੇ ਸੀ ਭਗਵੰਤ ਮਾਨ ਅੱਗੇ। ਭਗਵੰਤ ਮਾਨ ਨੇ ਮਜੀਠੀਏ ਤੇ ਕਾਰਵਾਈ ਕਰਤੀ। ਹੁਣ ਗੱਲ ਆ ਗਈ ਕਿ ਉਹ sukhbir ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੇ ਨੇ। ਕਿਤੇ ਨਾ ਕਿਤੇ akali dal ਨੂੰ ਵੀ ਲੱਗਿਆ ਹੋਣਾ ਵੀ ਕਿਤੇ ਪਰਚਾ ਦੇ ਕੇ sukhbir ਨੂੰ ਨਾ ਚੱਕ ਲੈਣ, ਕਿਤੇ ਗੱਲ ਹੋਰ ਪਾਸੇ ਨਾ ਤੁਰ ਜੇ। ਤੇ akali dal ਔਰ ਐਸਜੀਪੀਸੀ ਨੇ ਵੀ ਮੁੱਖ ਮੰਤਰੀ ਦੀਆਂ ਕਮੀਆਂ ਲੱਭਣੀਆਂ ਸ਼ੁਰੂ ਕਰਤੀਆਂ। ਤੇ ਜੋ ਸਮਾਗਮ ਚੱਲ ਰਹੇ ਨੇ, ਬਹੁਤ ਪਵਿੱਤਰ ਸ਼ਹੀਦ ਸਾਡੇ ਅਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਹਾਂਜੀ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੀ ਸ਼ਹੀਦੀ ਦੇ ਦਿਨ ਨੇ ਤੇ ਚੌਵੀ ਤਰੀਕ ਨੂੰ ਸ਼ਹੀਦੀ ਦਿਹਾੜਾ ਹੈ, ਸਪੈਸ਼ਲ ਵਿਧਾਨ ਸਭਾ ਦਾ ਸੈਸ਼ਨ ਹੈ।
ਗੁਰੂ ਤੇਗ ਬਹਾਦਰ ਸਾਹਿਬ,
ਔਰ ਉਸ ਤੋਂ ਪਹਿਲਾਂ ਜਿਹੜੇ ਨਗਰ ਕੀਰਤਨ ਹੋ ਰਹੇ ਨੇ, ਐਸਜੀਪੀਸੀ ਲਗਾਤਾਰ ਇਹ ਰਾਏ ਰੱਖਦੀ ਰਹੀ ਹੈ ਕਿ ਐਸਜੀਪੀਸੀ ਦੀ ਸ਼ਮੂਲੀਅਤ ਸਾਰੀ ਤਰ੍ਹਾਂ ਦੇ ਸਮਾਗਮਾਂ 'ਚ ਜ਼ਰੂਰੀ ਹੈ ਤਾਂ ਕਿ ਸਭ ਕੁਝ ਮਰਿਆਦਾ ਨਾਲ ਹੋਵੇ।
ਬਿਲਕੁਲ।
ਹੁਣ ਗੱਲ ਆ ਗਈ ਮਰਿਆਦਾ ਦੀ। ਐਸਜੀਪੀਸੀ ਵਕਾਲਤ ਕਰ ਰਹੀ ਹੈ ਕਿ ਸਭ ਕੁਝ ਤੇ ਹੋਣਾ ਚਾਹੀਦਾ ਹੈ, ਔਰ ਇਸ਼ਾਰਿਆਂ ਇਸ਼ਾਰਿਆਂ 'ਚ ਉਹ ਭਗਵੰਤ ਮਾਨ ਤੇ ਵੀ ਤੰਜ ਕੱਸ ਰਹੇ ਨੇ। ਇੱਕ ਤਰ੍ਹਾਂ ਨਾਲ ਭਗਵੰਤ ਮਾਨ ਤੇ ਵੀ ਉਹ ਸਵਾਲ ਖੜਾ ਕਰ ਰਹੇ ਨੇ ਕਿ ਸਭ ਕੁਝ ਮਰਿਆਦਾ 'ਚ ਨਹੀਂ ਹੋ ਰਿਹਾ। ਤੇ ਭਗਵੰਤ ਮਾਨ ਵੀ ਇਹ ਗੱਲ ਮਹਿਸੂਸ ਕਰ ਗਏ। ਉਹ ਆਪ ਹੀ ਕਹਿ ਰਹੇ ਨੇ ਭਗਵੰਤ ਮਾਨ ਵੀ, ਕਹਿੰਦੇ ਹੁਣ ਇਹ ਮੈਨੂੰ ਉੱਥੇ ਸਕੱਤਰੇਤ 'ਚ ਸੱਦਣਗੇ। ਭਗਵੰਤ ਮਾਨ ਆਪਣੇ ਮੂੰਹੋਂ ਕਹਿ ਰਹੇ ਨੇ।
ਹੂੰ
ਇਹਦਾ ਮਤਲਬ ਹੈ ਕੋਈ ਸੰਕੇਤ, ਕੋਈ ਸੁਨੇਹਾ, ਕੋਈ ਸ਼ੱਕ ਸ਼ੁਬਾ ਮੁੱਖ ਮੰਤਰੀ ਦੇ ਜ਼ਿਹਨ 'ਚ ਵੀ ਆ ਗਿਆ, ਤਾਂ ਹੀ ਉਹਨਾਂ ਨੇ ਧੂਰੀ 'ਚ ਬਿਆਨ ਦਿੱਤਾ। ਦੇਖੋ, ਇਹ ਬਿਆਨ ਸੁਣਨਾ ਬਹੁਤ ਜ਼ਰੂਰੀ ਹੈ ਭਗਵੰਤ ਮਾਨ ਦਾ ਜੀ, ਜੋ ਕਹਿੰਦੇ ਮੈਨੂੰ ਸੱਦਣਗੇ। ਆ ਇੱਕ ਵਾਰੀ ਬਿਆਨ ਸੁਣ ਲਈਏ ਭਗਵੰਤ ਮਾਨ ਦਾ, ਦੋ ਬਿਆਨ ਨੇ, ਇੱਕ ਇੱਕ ਕਰਕੇ ਸੁਣ ਲਈਏ।
ਹੁਣ ਉਹ ਬੰਦੇ ਮਰਿਆਦਾ ਦੱਸਣ ਸੰਤਾਂ ਮਹਾਂਪੁਰਸ਼ਾਂ ਨੂੰ, ਅਸੀਂ ਤਾਂ ਹੈ ਨਹੀਂ ਇਸ ਤੋਂ ਪਿੱਛੇ ਆ। ਉਹ ਬੰਦੇ ਮਰਿਆਦਾ ਦੱਸਣ ਜਿਨ੍ਹਾਂ ਦੀ ਆਪਦੀ ਨਿਯੁਕਤੀ ਵੇਲੇ ਮਰਿਆਦਾ ਭੰਗ ਹੋਈ ਭੰਗ ਹੋਈ ਸੀ। ਹਜੇ ਤੱਕ ਉਹ ਪ੍ਰਮਾਣ ਪੱਤਰ ਲੈਂਦੇ ਫਿਰਦੇ ਨੇ ਵੀ ਸਾਨੂੰ ਮੰਨ ਲਓ, ਦੁਬਾਰੇ ਬੰਨ ਲੈਂਦੇ ਆ ਪੱਗ, ਇਹ ਆ ਦਸਤਾਰ ਦੁਬਾਰੇ ਸਜਾ ਲੈਂਦੇ ਆ। ਉਦੋਂ ਉਦੋਂ ਫਿਰ ਉਦੋਂ ਮਰਿਆਦਾ ਕਿੱਥੇ ਸੀ ਜਦੋਂ ਦੁਪਹਿਰ ਦੇ ਦੋ ਵਜੇ ਗਏ ਸੀਗੇ? ਤਖਤ ਸਾਹਿਬ, ਅਕਾਲ ਤਖਤ ਸਾਹਿਬ ਦੀ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਜਿਹੜੀ ਉਹ ਬਹੁਤ ਵੱਡੀ ਪਦਵੀ ਆ, ਉਹ ਉੱਤੇ ਜਿਹੜੇ ਬੈਠਣ ਵਾਲੇ ਨੇ ਉਹਨਾਂ ਦੀ ਗੱਲ ਕਰਦਾ ਮੈਂ, ਪਦਵੀ ਤਾਂ ਹਮੇਸ਼ਾ ਸਤਿਕਾਰ ਰਹੂਗਾ।
ਦੇਖੋ, ਇਸ਼ਾਰਾ ਭਗਵੰਤ ਮਾਨ ਉਹਨਾਂ ਦਾ ਸਾਫ਼ ਸੀ। ਉਹ ਕਹਿ ਗਏ ਦੁਪਹਿਰੇ ਦੋ ਵਜੇ ਗਏ ਆ, ਅਸਲ 'ਚ ਉਹ ਸਵੇਰੇ ਦੋ ਵਜੇ ਦਸਤਾਰਬੰਦੀ ਦੀ ਰਸਮ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹੋਈ ਸੀ।
ਹੂੰ
ਸੋ ਮਤਲਬ ਕਿ ਭਗਵੰਤ ਮਾਨ ਵੀ ਹਜੇ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਮਾਨਤਾ ਵਾਲਾ ਸਵਾਲ, ਭਗਵੰਤ ਮਾਨ ਨੇ ਵੀ ਉਹਨੂੰ ਬਰਕਰਾਰ ਰੱਖਿਆ ਹੋਇਆ ਉਸ ਸਵਾਲ ਨੂੰ, ਕਿ ਹੁਣ ਆਪਾਂ ਸੁਣ ਹੀ ਲਿਆ ਭਗਵੰਤ ਮਾਨ ਕੀ ਕਹਿਣਾ ਚਾਹੁੰਦੇ ਸੀ। ਪਰ ਮੈਂ ਤੁਹਾਨੂੰ ਇੱਕ ਨਵਾਂ ਪਹਿਲੂ ਇਹ ਚ ਦੱਸਦਾ। ਨਵਾਂ ਪਹਿਲੂ ਇਹ ਹੈ, ਚਰਨਜੀਤ ਸਿੰਘ ਚੰਨੀ। ਚਰਨਜੀਤ ਸਿੰਘ ਚੰਨੀ ਲਗਾਤਾਰ ਬਿਆਨ ਦਿੰਦੇ ਨੇ। ਉਹ ਕਹਿੰਦੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਜਦੋਂ ਮਿਲਿਆ, ਕਾਰਜਕਾਰੀ ਜਥੇਦਾਰ ਸੀ giani harpreet singh, ਚਰਨਜੀਤ ਸਿੰਘ ਚੰਨੀ ਕਹਿੰਦੇ ਕਿ ਮੈਂ ਉਹਨਾਂ ਦੇ ਪੈਰੀ ਹੱਥ ਲਾਇਆ ਸੀ। ਮੈਂ ਇਹ ਦੱਸਣਾ ਚਾਹੁੰਦਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਪੰਜਾਬ ਦਾ ਮੁੱਖ ਮੰਤਰੀ ਵੀ ਪੈਰੀ ਹੱਥ ਲਾਉਂਦਾ। ਸੋ ਸਿਧਾਂਤਕ ਤੌਰ ਤੇ ਉਹ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਹੁਦੇ ਦੀ ਸਰਵਉੱਚਤਾ ਦਾ ਸੰਕੇਤ ਲੋਕਾਂ 'ਚ ਦੇਣਾ ਚਾਹੁੰਦੇ ਸੀ ਵੀ ਦੇਖੋ ਮੁੱਖ ਮੰਤਰੀ ਵੀ ਝੁੱਕ ਕੇ ਪੈਰੀ ਲਾਉਂਦਾ, ਵੀ ਐਡਾ ਇੱਜ਼ਤ ਸਰਕਾਰ ਸਤਕਾਰ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ। ਲੇਕਿਨ ਉਹ ਗੱਲਾਂ ਪੁਰਾਣੀਆਂ ਸੀ, ਉਦੋਂ ਰਾਜਨੀਤਿਕ ਤੌਰ ਤੇ ਮੁੱਦੇ ਉੱਭਰੇ ਨਹੀਂ ਸੀ ਹੋਏ panthak ਤੌਰ ਤੇ, panthak ਮੁੱਦੇ ਇੰਨੇ ਵੱਡੇ ਰਾਜਨੀਤੀ ਦਾ ਕਾਰਨ ਨਹੀਂ ਸੀ ਬਣੇ। ਹੁਣ ਤਾਂ ਰਾਜਨੀਤੀ panthak ਮੁੱਦਿਆਂ ਤੇ ਹੋ ਰਹੀ ਹੈ। ਜਦੋਂ ਰਾਜਨੀਤੀ panthak ਮੁੱਦਿਆਂ ਤੇ ਹੋਵੇ, ਕੀ ਅੱਜ ਇਹ ਸੰਭਵ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਉਸ ਤਰੀਕੇ ਨਾਲ ਪੇਸ਼ ਹੋਣ ਜਾਂ ਮਿਲਣ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਤੇ ਮੁੱਖ ਮੰਤਰੀ ਭਗਵੰਤ ਮਾਨ ਉਸ ਤਰ੍ਹਾਂ ਦਾ ਸਤਿਕਾਰ ਦੇਣ? ਹਾਂ, ਹੋ ਸਕਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਅਗਰ ਸਾਹਮਣਾ ਹੋਵੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਮੇਰਾ ਇਹ ਨਿੱਜੀ ਤੌਰ ਤੇ ਮੰਨਣਾ ਹੈ ਕਿ ਭਗਵੰਤ ਮਾਨ ਵੀ ਉਸੇ ਤਰ੍ਹਾਂ ਕਰਨ ਔਰ ਇਹ ਕਹਿਣ ਕਿ ਮੈਂ ਬਤੌਰ ਇੱਕ ਮਨੁੱਖ, ਬਤੌਰ ਮੁੱਖ ਮੰਤਰੀ ਨਿੱਜੀ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸਤਿਕਾਰ ਕਰਦਾ, ਪਰ ਮੇਰੀ ਜਿਹੜੀ ਜਿਹੜੀ ਮੇਰੀ ਜਿਹੜੀ ਮਤਭੇਦਾਂ ਵਾਲੀ ਗੱਲ ਹੈ ਮੁੱਦਿਆਂ ਤੇ, ਉਹ ਮੇਰੇ ਬਰਕਰਾਰ ਨੇ। ਇਹ ਵੀ ਹੋ ਸਕਦਾ ਭਗਵੰਤ ਮਾਨ ਵੀ ਇਸ ਤਰ੍ਹਾਂ ਦਾ ਗੋਲ ਕਰ ਦੇਣ ਅਗਰ ਉਹ ਮਿਲਣ, ਕਿਉਂਕਿ ਹੁਣ ਤਾਂ panthak ਮੁੱਦਿਆਂ ਤੇ ਸਿਆਸੀ ਲੜਾਈ ਵੀ ਚੱਲ ਰਹੀ ਹੈ। ਪਰ ਦੂਸਰਾ ਦੂਸਰਾ ਵਿਸ਼ਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦਾ, ਉਹ ਵੀ ਆਪਾਂ ਉਹਨਾਂ ਨੇ ਬਿਆਨ 'ਚ ਜਿਹੜੇ ਤੰਜ ਕਸੇ ਨੇ ਐਸਜੀਪੀਸੀ ਨੂੰ, ਉਹ ਵੀ ਆਪਾਂ ਸੁਣ।
ਸਿਆਸੀ ਲੜਾਈ ਚੱਲ ਰਹੀ, ਬਿਲਕੁਲ।
ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, shiromani ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਕਹੀ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ, ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ। ਇਹ ਬੁਲਾ ਲਓ, ਮੈਂ ਦੱਸਦਾ ਨਹੀਂ ਕੁਛ ਵੀ ਕੀ ਹੈ, ਕਿਉਂਕਿ ਆਪਦਾ ਝੁੱਗਾ ਚੱਕੀਏ ਨਾ, ਆਪਦਾ ਹੀ ਨੰਗਾ ਹੁੰਦਾ ਢਿੱਡ।
ਮੈਂ ਕੁਝ ਨਹੀਂ ਦੱਸਣਾ ਚਾਹੁੰਦਾ, ਪਰ ਤੁਸੀਂ ਐਂ ਕਰੋ, ਬੁਲਾ ਲਓ ਮੈਨੂੰ ਸਕੱਤਰੇਤ 'ਚ ਬੁਲਾ ਲਓ, ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ, ਮੈਂ ਦੱਸ ਦੂੰਗਾ ਫਿਰ ਸਾਰਾ ਕੁਝ ਪਬਲਿਕ 'ਚ ਵੀ ਆਏ ਆਏ ਇਹਨਾਂ ਨੇ ਧਰਮ ਨੂੰ ਲੁੱਟਿਆ, ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ, ਇਹਦੇ ਨਾਲ ਆ ਬਣਿਆ, ਇਹਦੇ ਨਾਲ ਆ ਬਣਿਆ, ਇੱਥੋਂ ਇੰਨਾ ਪੈਸਾ ਆਇਆ ਸੀ, ਉਹ ਕਿੱਥੇ ਗਿਆ, ਐਂ ਧਰ ਦੂੰਗਾ ਮੈਂ ਸਾਰਾ ਸਾਹਮਣੇ।
ਹੁਣ ਤੁਸੀਂ ਵੇਖੋ ਮੁੱਖ ਮੰਤਰੀ ਦਾ ਸਟੈਂਡ। ਮੁੱਖ ਮੰਤਰੀ ਕਹਿੰਦੇ ਵੀ ਇੰਨਾ ਪੈਸਾ ਇੱਥੋਂ ਗਿਆ, ਇਹਦੇ ਨਾਲ ਆਹ ਬਣਿਆ, ਮੈਂ ਸਾਰਾ ਕੁਝ ਧਰ ਦੂੰਗਾ, ਪਰ ਕਹਿੰਦੇ ਮੈਂ ਬਹੁਤਾ ਕੁਝ ਦੱਸਣਾ ਨਹੀਂ, ਪਰ ਮੇਰੇ ਕੋਲੇ ਬਹੁਤ ਕੁਝ ਪਿਆ। ਦੇਖੋ, ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ, ਇੰਟੈਲੀਜੈਂਸ, ਸਰਕਾਰੀ ਮਹਿਕਮੇ, ਜੀਐਸਟੀ ਦਾ ਮਹਿਕਮਾ ਪੰਜਾਬ ਦਾ, ਸੀਡੀਆਈ, ਵਿਜੀਲੈਂਸ ਬਿਊਰੋ, ਤੇ ਕਿਤੇ ਨਾ ਕਿਤੇ ਜਿਹੜਾ ਸਰਕਾਰੀ ਤੰਤਰ ਹੈ ਉਹ ਅਗਰ ਆਪਣੇ ਕਿਸੇ ਵੀ ਵਿਰੋਧੀਆਂ ਦੇ ਸਬੰਧ 'ਚ ਕੁਝ ਸਮਾਨ ਇਕੱਠਾ ਕਰਨਾ ਚਾਹਵੇ, ਕਿਉਂਕਿ ਭਗਵੰਤ ਮਾਨ ਕਹਿ ਰਿਹਾ ਨਾ ਵੀ ਮੇਰੇ ਕੋਲੇ ਬੜਾ ਕੁਝ ਪਿਆ, ਬੜੇ ਕੁਝ ਦਾ ਮਤਲਬ ਸਮਾਨ, ਸਮਾਨ ਦੇ ਰੂਪ 'ਚ ਮਤਲਬ ਕਾਗਜ਼ਾਂ ਦੇ ਉੱਤੇ ਇਨਪੁਟ ਵੀ ਕਿਹੜੀ ਕਿਹੜੀ ਗਲਤ ਚੀਜ਼ ਹੋਈ ਹੈ। ਹੁਣ ਭਗਵੰਤ ਮਾਨ ਨੇ ਜਿਹੜੀ ਇਹ ਗੱਲ ਕਹੀ ਹੈ, ਕਹਿੰਦੇ ਮੈਂ ਤਾਂ ਚਾਹੁੰਦਾ ਮੈਨੂੰ ਸੱਦ ਲਓ। ਹੁਣ ਜਦੋਂ ਭਗਵੰਤ ਮਾਨ ਸ਼ਰੇਆਮ ਕਹਿ ਰਹੇ ਨੇ ਵੀ ਮੈਨੂੰ ਸੱਦ ਲਓ, ਕਿ ਦੂਜੀ ਧਿਰ ਦਾ ਹੌਸਲਾ ਵਧੂਗਾ ਸੱਦਣ ਦਾ? ਦੇਖੋ, ਜੇ ਤਾਂ ਹੁਣ ਦੂਜੀ ਧਿਰ ਪੱਕੇ ਪੈਰੀ ਹੋਈ ਫਿਰ ਤਾਂ ਸੱਦ ਲੂ, ਤੇ ਜੇ ਦੂਜੀ ਧਿਰ ਦੀਆਂ ਹੋਈਆਂ ਕਮੀਆਂ ਤੇ ਦੂਜੀ ਧਿਰ ਨੂੰ ਹੋਇਆ ਡਰ ਵੀ ਕਿਤੇ ਮੁੱਖ ਮੰਤਰੀ ਸਾਹਿਬ ਆ ਕੇ ਸਾਡੇ ਅੱਗੇ ਇਹੋ ਜਿਹਾ ਕੋਈ ਕੱਚਾ ਚਿੱਠਾ ਨਾ ਖੋਲ ਦੇਣ, ਪਟਾਰਾ ਨਾ ਖੋਲ ਦੇਣ ਵੀ ਕਿਤੇ ਸਾਡੀ ਸਥਿਤੀ ਹੋਰ ਗੰਭੀਰ ਹੋ ਜਾਏ, ਤੇ ਹੋ ਸਕਦਾ ਫਿਰ ਉਹਨਾਂ ਹਾਲਾਤਾਂ ਚੋਂ ਨਾ ਵੀ ਸੱਦਣ। ਪਰ ਹੁਣ ਸਵਾਲ ਇਹ ਹੈ ਕਿ ਅਗਰ ਭਗਵੰਤ ਮਾਨ ਨੂੰ ਨਾ ਸੱਦਿਆ ਗਿਆ ਤੇ ਭਗਵੰਤ ਮਾਨ ਦੇ ਇਹ ਬਿਆਨ ਥਾਂ ਥਾਂ ਤੇ ਆਉਣਗੇ ਵੀ ਮੈਂ ਤਾਂ ਕਹਿੰਦਾ ਮੈਨੂੰ ਸੱਦੋ, ਮੈਨੂੰ ਸੱਦਦੇ ਕਿਉਂ ਨਹੀਂ। ਇਹ ਰਾਜਨੀਤੀ 'ਚ ਹੁੰਦਾ ਹੈ। ਬਿਕਰਮ ਮਜੀਠੀਆ ਵੀ ਇੱਕ ਵਾਰੀ ਕਹਿਣ ਲੱਗ ਗਿਆ ਸੀ, ਕਿਉਂਕਿ ਭਗਵੰਤ ਮਾਨ ਨਾਲ ਉਹਨਾਂ ਨੇ ਵੀ ਨਿੱਜੀ ਲੜਾਈ ਬਣਾ ਲਈ ਸੀ, ਤੇ ਅਖੀਰ 'ਚ ਭਗਵੰਤ ਮਾਨ ਨੇ ਕਾਰਵਾਈ ਕਰਤੀ ਬਿਕਰਮ ਮਜੀਠੀਆ ਤੇ। ਤੇ ਹੁਣ ਬਿਕਰਮ ਮਜੀਠੀਆ ਦੀ ਜ਼ਮਾਨਤ ਤੇ ਵੀ ਫੈਸਲਾ ਰਾਖਵਾਂ, ਚਲੋ ਆਪਾਂ ਗੱਲ ਵੱਖਰੀ ਕਰ ਸਕਦੇ ਹਾਂ। ਤੇ ਲੰਮਾ ਸਮਾਂ ਹੋ ਗਿਆ, ਜੂਨ ਮਹੀਨੇ ਤੋਂ ਬਿਕਰਮ ਮਜੀਠੀਆ ਵੀ ਜੇਲ੍ਹ 'ਚ ਹੈ। ਹੁਣ ਅਜਿਹੇ ਹਾਲਾਤਾਂ 'ਚ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਨੇ ਖੁੱਲ੍ਹਾ ਚੈਲੰਜ ਕਰਤਾ ਇੱਕ ਤਰ੍ਹਾਂ ਨਾਲ ਵੀ ਮੈਂ ਤਾਂ ਚਾਹੁੰਦਾ ਮੈਨੂੰ ਬੁਲਾਓ, ਕਦੋਂ ਬੁਲਾਉਂਗੇ, ਵੀ ਮੇਰੇ ਕੋਲੇ ਤਾਂ ਇੰਨਾ ਕੁਝ ਪਿਆ ਹੈ। ਤੇ ਹੁਣ ਜੇ ਤਾਂ ਐਸਜੀਪੀਸੀ ਦਾ ਪ੍ਰਬੰਧ ਚੰਗਾ ਹੈ, ਇਸੇ ਬਹਾਨੇ ਉਹਨਾਂ ਨੂੰ ਪਤਾ ਲੱਗ ਜੂਗਾ ਕਿ ਐਸਜੀਪੀਸੀ ਦੇ ਵਿੱਚ ਜਾਂ ਮੁੱਖ ਮੰਤਰੀ ਕੋਲੇ ਕਿਹੜਾ ਕੱਚਾ ਚਿੱਠਾ ਹੈ ਭਾਈ, ਕਿਹੜੀਆਂ ਕਮੀਆਂ ਰਹਿ ਗਈਆਂ ਜਿਹੜੀਆਂ ਐਸਜੀਪੀਸੀ ਨੇ ਗਲਤ ਕੀਤੀਆਂ ਨੇ, ਉਹਨਾਂ ਨੂੰ ਵੀ ਪਤਾ ਲੱਗ ਜਾਣਗੀਆਂ, ਸੰਗਤ ਨੂੰ ਵੀ ਪਤਾ ਲੱਗ ਜੂ।
ਹੁਣ ਬੁਲਾਉਂਦੇ ਨੇ ਜਾਂ ਨਹੀਂ ਬੁਲਾਉਂਦੇ, ਇਹ ਹੁਣ ਗੱਲ ਨਵੀਂ ਤੁਰ ਪਈ, ਕਿਉਂਕਿ ਇਹ ਗੱਲ ਪਹਿਲਾਂ ਚੱਲਦੀ ਸੀ sukhbir badal ਦੇ ਲਈ, ਜਦੋਂ ਜਦੋਂ ਜਿਹੜੀਆਂ panthak ਧਿਰਾਂ ਨੇ ਉਹ ਸ਼ਿਕਾਇਤਾਂ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਜਦੋਂ ਗੱਲ ਚੱਲਦੀ ਸੀ ਵੀ ਕੀ ਹੁਣ ਜਥੇਦਾਰ ਸਾਹਿਬ sukhbir badal ਨੂੰ ਸੱਦਣਗੇ, ਨਹੀਂ ਸੱਦਣਗੇ, sukhbir badal ਦਾ ਕੀ ਬਣੂ, ਤਨਖਾਹ ਲੱਗੂ, sukhbir badal ਗੁਨਾਹ ਕਬੂਲੂ, ਕੀ ਹੋਊ। ਹੁਣ ਉਹ ਗੱਲ ਬਦਲ ਗਈ, ਹੁਣ ਗੱਲ ਬਣ ਗਈ ਐਸਜੀਪੀਸੀ ਵਰਸਸ bhagwant mann, Aam Aadmi party ਦੇ punjab ਦੇ ਸਾਬਕਾ ਪ੍ਰਧਾਨ ਤੇ ਮੌਜੂਦਾ ਮੁੱਖ ਮੰਤਰੀ। ਹੁਣ ਅਗਰ ਐਸਜੀ
ਅੱਛਾ ਡੱਲਾ ਸਾਹਿਬ, ਇਹਦੇ ਨਾਲ ਹੀ ਇਹ ਦੱਸੋ ਵੀ ਹੁਣ ਰਾਜਾ ਵੜਿੰਗ ਨੂੰ ਐਸਸੀ ਕਮਿਸ਼ਨ ਸੱਦੂਗਾ ਜਾਂ ਜੋ ਅਦਾਲਤ ਨੇ ਕਹਿਤਾ ਉਹ ਸਰਵਉੱਚ ਹੈ?
ਨਹੀਂ, ਦੇਖੋ, ਜਿਹੜਾ ਐਸਸੀ ਕਮਿਸ਼ਨ ਹੈ, ਅਨੁਸੂਚਿਤ ਜਾਤੀ ਕਮਿਸ਼ਨ ਹੈ punjab ਦਾ, ਉਹ punjab ਸਰਕਾਰ ਦਾ ਇੱਕ ਅੰਗ ਹੈ। ਤੇ ਜਿਹੜੀ ਹਾਈ ਕੋਰਟ ਹੈ punjab ਤੇ haryana ਹਾਈ ਕੋਰਟ, ਉਹ ਇਹ ਸਾਰੀਆਂ ਜਿੰਨੀਆਂ ਵੀ ਸੰਸਥਾਵਾਂ ਨੇ ਕਾਨੂੰਨੀ ਵਿਸ਼ਿਆਂ ਦੇ ਵਿੱਚ ਸਾਰਿਆਂ ਤੋਂ ਵੱਡੀ ਹੈ punjab ਤੇ haryana ਹਾਈ ਕੋਰਟ। ਸੋ ਇਸ ਕਰਕੇ punjab ਤੇ haryana ਹਾਈ ਕੋਰਟ ਦੇ ਵਿੱਚ ਰਾਜਾ ਵੜਿੰਗ ਵੱਲੋਂ ਪਟੀਸ਼ਨ ਲਾਈ ਗਈ ਸੀ ਕਿ ਜਿਹੜੀ ਕਾਰਵਾਈ ਉਹਨਾਂ ਤੇ ਐਸਸੀ ਕਮਿਸ਼ਨ ਵੱਲੋਂ ਕੀਤੀ ਜਾ ਰਹੀ ਹੈ, ਰਾਜਾ ਵੜਿੰਗ ਦੀ ਤਰਫ ਤੋਂ ਇਹ ਪੱਖ ਸੀ ਵਕੀਲਾਂ ਦੇ ਜ਼ਰੀਏ ਕਿ ਉਹ ਰਾਜਨੀਤਿਕ ਦਬਾਅ ਦੇ ਕਰਕੇ ਹੈ। ਉਹਨਾਂ ਦਾ ਕਹਿਣਾ ਸੀ ਵੀ ਕਿਤੇ ਨਾ ਕਿਤੇ punjab ਸਰਕਾਰ ਦਾ ਦਬਾਅ ਹੋ ਸਕਦਾ, ਕਿਉਂਕਿ punjab 'ਚ ਜਿਹੜਾ ਐਸਸੀ ਕਮਿਸ਼ਨ ਹੈ, ਅਨੁਸੂਚਿਤ ਜਾਤੀ ਕਮਿਸ਼ਨ, ਉਹ punjab ਸਰਕਾਰ ਦੇ ਦਬਾਅ 'ਚ ਹੋ ਸਕਦਾ, ਜਿਹਦੇ ਕਰਕੇ ਉਹਨਾਂ ਤੇ ਕਾਰਵਾਈ ਹੋ ਰਹੀ ਹੈ। ਇਹ ਰਾਜਾ ਵੜਿੰਗ ਦਾ ਮੰਨਣਾ ਸੀ ਲੀਗਲ ਤਰੀਕੇ ਤੇ। ਉਹ ਹਾਈ ਕੋਰਟ ਚਲੇ ਗਏ ਔਰ ਹਾਈ ਕੋਰਟ ਨੇ ਇਹ ਕਹਿਤਾ, ਕਿਉਂਕਿ ਰਾਜਾ ਵੜਿੰਗ ਤੇ ਇੱਕ ਵਿਅਕਤੀ ਹੈ ਉੱਥੇ, ਮੇਰਾ ਖਿਆਲ ਉਹਦਾ ਨਾਂ ਸ਼ਾਇਦ ਸਰਬਜੀਤ singh ਹੈ, ਉਹਦੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਕੇਸ ਵੀ ਰਜਿਸਟਰ ਕੀਤਾ।
ਮੈਂ ਕਿਹਾ ਸਰਬਜੋਤ singh ਹੈ ਨਾਮ ਉਹਨਾਂ ਦਾ।
ਸਰਬਜੋਤ singh, ਹਾਂਜੀ, ਉਹਨਾਂ ਦੀ ਸਰਬਜੋਤ singh, ਉਹਨਾਂ ਦੀ ਸ਼ਿਕਾਇਤ ਤੇ ਕੇਸ ਵੀ ਦਰਜ ਕੀਤਾ ਔਰ ਪੁਲਿਸ ਉਹਦੇ ਤੇ ਲੀਗਲ ਓਪੀਨੀਅਨ ਲੈ ਰਹੀ ਹੈ। ਹੁਣ ਦੇਖੋ, ਚਾਰ ਚਾਰ ਨਵੰਬਰ ਨੂੰ, ਮੇਰਾ ਖਿਆਲ ਚਾਰ ਪੰਜ ਨਵੰਬਰ ਨੂੰ ਕੇਸ ਦਰਜ ਹੋਇਆ ਸੀ ਔਰ ਇਸ ਮਾਮਲੇ 'ਚ ਸੱਠ ਦਿਨਾਂ ਦੇ ਵਿੱਚ ਵਿੱਚ ਅਦਾਲਤ 'ਚ ਚਲਾਨ ਦੇਣਾ ਪੈਣਾ punjab ਦੀ ਪੁਲਿਸ ਨੂੰ, ਜਿਹੜੇ ਸਾਡੇ ਨਵੇਂ ਬੀਐਨਐਸ ਦਾ ਕਾਨੂੰਨ ਆਇਆ, ਭਾਰਤੀ ਨਿਆਂ ਸੰਹਿਤਾ, ਸੱਠ ਦਿਨਾਂ 'ਚ ਚਲਾਨ ਦੇਣਾ ਪੈਣਾ। ਔਰ ਪੁਲਿਸ ਰਿਪੋਰਟ ਬਣਾ ਕੇ ਪੁਲਿਸ ਨੇ ਐਸਸੀ ਕਮਿਸ਼ਨ ਨੂੰ ਵੀ ਦੇਣੀ ਸੀ, ਵੀਹ ਤਰੀਕ ਸੀ, ਉਹ ਲੰਘ ਗਈ। ਪਰ ਹੁਣ ਹਾਈ ਕੋਰਟ ਨੇ ਕਿਉਂਕਿ ਐਸਸੀ ਕਮਿਸ਼ਨ ਨੂੰ ਰੋਕ ਲਾਤੀ ਵੀ ਤੁਸੀਂ ਹਜੇ ਇਹਦੇ ਤੇ ਕੁਝ ਨਾ ਕਰਿਓ। ਹੁਣ ਪੁਲਿਸ ਫੋਰੈਂਸਿਕ ਜਾਂਚ ਪੁਲਿਸ ਨੇ ਕਰਾਉਣੀ ਸੀ, ਕਿਉਂਕਿ ਪੁਲਿਸ ਦਾ ਇਹ ਕਹਿਣਾ ਸੀ ਕਿ ਰਾਜਾ ਵੜਿੰਗ ਦਾ ਜਿਹੜਾ ਬਿਆਨ ਹੈ ਉਹ ਸਾਡੇ ਕੋਲੇ ਮੀਡੀਆ ਕਟਿੰਗਾਂ ਕਟਿੰਗਾਂ ਮੀਡੀਆ ਦੀਆਂ ਖਬਰਾਂ ਔਰ ਜਿਹੜੀ ਉਹ ਵੀਡੀਓ ਸੀ ਆਵਾਜ਼ ਵਾਲੀਆਂ, ਉਹ ਫੋਰੈਂਸਿਕ ਨੂੰ ਭੇਜਣੀਆਂ ਸੀ, ਜਿਹੜਾ ਇੱਕ ਪ੍ਰੋਸੀਜਰ ਹੈ ਪੁਲਿਸ ਦਾ। ਉਹ ਫੋਰੈਂਸਿਕ ਰਿਪੋਰਟ ਆਊਗੀ, ਉਸ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਰਿਪੋਰਟ ਉਹਦੇ ਤੇ ਬਣਾਊਗੀ। ਪਰ ਹੁਣ ਅਦਾਲਤ ਨੇ punjab ਸਰਕਾਰ ਨੂੰ ਵੀ ਨੋਟਿਸ ਕਰਤਾ ਤੇ ਅਗਲੀ ਸੁਣਵਾਈ ਮੇਰੇ ਖਿਆਲ ਚੌਦਾਂ ਪੰਦਰਾਂ ਦਿਨਾਂ ਬਾਅਦ ਹੈ। ਹੁਣ punjab ਸਰਕਾਰ ਕੀ ਪੱਖ ਰੱਖਦੀ ਹੈ? punjab ਸਰਕਾਰ ਪੁਲਿਸ ਦੇ, ਕਿਉਂਕਿ ਗ੍ਰਹਿ ਮੰਤਰਾਲਾ ਮੁੱਖ ਮੰਤਰੀ ਕੋਲੇ ਹੈ, ਪੁਲਿਸ ਦੀ ਕਾਰਵਾਈ ਰਿਪੋਰਟ ਜੋ ਬਣੇਗੀ, ਮੈਨੂੰ ਲੱਗਦਾ punjab ਸਰਕਾਰ ਤਰਨਤਾਰਨ ਜ਼ਿਲ੍ਹੇ ਦੀ ਪੁਲਿਸ ਦੀ ਕਾਰਵਾਈ ਰਿਪੋਰਟ ਨੂੰ ਅਦਾਲਤ 'ਚ ਅੱਗੇ ਵਧਾ ਦੇਗੀ। ਹੁਣ ਇਹਦਾ ਮਤਲਬ ਹੈ ਪੁਲਿਸ ਕੀ ਕਾਰਵਾਈ ਕਰ ਰਹੀ ਹੈ, ਕੀ ਕਰਨਾ ਚਾਹੁੰਦੀ ਹੈ, ਪੁਲਿਸ ਨੇ ਜਿਹੜਾ ਕੇਸ ਦਰਜ ਕੀਤਾ ਹੈ ਉਹਦਾ ਆਧਾਰ ਕੀ ਹੈ, ਸ਼ਿਕਾਇਤਕਰਤਾ ਦਾ ਸਟੇਟਸ ਕੀ ਹੈ, ਭਾਵ ਕੰਟੈਂਟ ਕੀ ਹੈ ਸ਼ਿਕਾਇਤ ਦੇ, ਉਹ ਸਾਰਾ ਜਿਹੜਾ ਵਿਸ਼ਾ ਵਸਤੂ ਹੈ ਉਹ ਹੁਣ ਹਾਈ ਕੋਰਟ ਦੀ ਅਗਲੀ ਕਾਰਵਾਈ ਦੇ ਵਿੱਚ ਆ ਜਾਊਗਾ।
ਹੂੰ
ਪਰ ਹੁਣ ਦੇਖੋ, ਜਸਬੀਰ ਗੜ੍ਹੀ ਜਦੋਂ ਤੋਂ punjab ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਪਰਸਨ ਬਣੇ ਨੇ, ਉਹਨਾਂ ਨੇ ਇੱਕ ਤਾਂ ਉਹ ਵੋਕਲ ਨੇ,
ਹੂੰ
ਵੋਕਲ ਦੇ ਨਾਲ ਨਾਲ ਉਹ ਸਿਆਣੇ ਨੇ। ਉਹਨਾਂ ਨੇ ਅਨੁਸੂਚਿਤ ਜਾਤੀ ਕਮਿਸ਼ਨ ਦੀ ਤਾਕਤ punjab 'ਚ ਦਿਖਾਤੀ, ਜਿਵੇਂ ਟੀ ਐਨ ਸੈਸ਼ਨ ਨੇ ਚੋਣ ਕਮਿਸ਼ਨ ਦੀ ਤਾਕਤ ਦਿਖਾਈ ਸੀ, ਜਿਵੇਂ ਬੀਬੀ ਮਨੀਸ਼ਾ ਗੁਲਾਟੀ ਨੇ punjab ਸਟੇਟ ਵਿਮਨ ਕਮਿਸ਼ਨ ਦੀ ਤਾਕਤ ਦਿਖਾਈ ਸੀ। ਹੁਣ ਵਾਲੇ ਵੀ ਜਿਹੜੇ ਡਾਕਟਰ ਜਿਹੜੇ ਵਿਮਨ ਕਮਿਸ਼ਨ ਦੇ ਚੇਅਰ ਮੈਡਮ ਮੈਡਮ ਰਾਜ ਲਾਲੀ ਗਿੱਲ, ਉਹ ਵੀ ਚੰਗਾ ਕੰਮ ਕਰ ਰਹੇ ਨੇ।
ਰਾਜ ਲਾਲੀ ਗਿੱਲ, ਮੈਡਮ ਰਾਜ ਲਾਲੀ ਗਿੱਲ।
ਔਰ ਜਸਬੀਰ ਗੜ੍ਹੀ, ਉਹਨਾਂ ਨੇ ਐਫਰਟ ਕੀਤੇ ਇੰਨੇ ਜ਼ਿਆਦਾ, ਸਕੱਤਰੇਤ ਦੇ ਵਿੱਚ punjab ਅਨੁਸੂਚਿਤ ਜਾਤੀ ਕਮਿਸ਼ਨ ਦੀ ਕੋਰਟ ਵੀ ਬਣ ਗਈ। ਇਹਦਾ ਮਤਲਬ ਹੈ ਜਿਹੜੀ ਸਾਡੇ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਭੈਣ ਭਰਾ ਨੇ, ਉਹਨਾਂ ਦੇ ਲਈ ਅਨੁਸੂਚਿਤ ਜਾਤੀ ਕਮਿਸ਼ਨ ਕਾਫੀ ਚੰਗੇ ਕੰਮ ਆਉਂਦੇ ਦਿਨਾਂ 'ਚ ਵੀ ਕਰੂਗਾ ਔਰ ਕਰ ਵੀ ਰਿਹਾ। ਔਰ ਜਸਬੀਰ ਗੜ੍ਹੀ ਨੇ ਬੜਾ ਸਟਰੋਂਗ ਪੋਜੀਸ਼ਨ ਇਸ ਮਾਮਲੇ 'ਚ ਵੀ ਲਈ ਸੀ। ਉਹ ਠੀਕ ਹੈ, ਹੁਣ ਹਾਈ ਕੋਰਟ ਨੇ ਕਹਿ ਦਿੱਤਾ, ਕਿਉਂਕਿ ਹਾਈ ਕੋਰਟ ਸੁਪਰੀਮ ਬੋਡੀ ਹੈ punjab ਤੇ haryana ਹਾਈ ਕੋਰਟ ਤੇ, ਪਰ ਜਸਬੀਰ ਗੜ੍ਹੀ ਹੁਣੇ ਜਿਹੜੇ ਇਸ ਵਕਤ punjab ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਪਰਸਨ ਨੇ, ਉਹਨਾਂ ਨੇ ਕਮਿਸ਼ਨ ਨੂੰ, ਕਮਿਸ਼ਨ ਦੀ ਦਿੱਖ, ਵਰਕਿੰਗ ਨੂੰ ਤਕੜਾ ਕੀਤਾ ਔਰ ਇਹ ਇਸ ਪੂਰੇ ਮਾਮਲੇ 'ਚ ਉਹਨਾਂ ਦਾ ਦਖਲ ਹੈ ਜਿਹੜਾ ਬਹੁਤ ਵੱਡਾ ਬਣ ਕੇ ਉੱਭਰਿਆ। ਜਿਹੜੀ ਗੱਲ ਰਹਿ ਗਈ ਰਾਜਾ ਵੜਿੰਗ ਦੀ, ਰਾਜਾ ਵੜਿੰਗ ਨੇ ਮਾਫੀ ਮੰਗੀ ਹੈ। ਦੋ ਪਹਿਲੂ ਨੇ ਹੁਣ ਇਸ ਮਾਮਲੇ ਦੇ। ਜਿਸ ਤਰ੍ਹਾਂ ਨਾਲ ਰਾਜਾ ਵੜਿੰਗ ਨੇ ਸਰਦਾਰ ਬੂਟਾ ਸਿੰਘ ਉਹਨਾਂ ਤੇ ਟਿੱਪਣੀ ਕੀਤੀ, ਅਦਾਲਤ ਤੈਅ ਕਰੇਗੀ ਵੀ ਕੀ ਸੱਚਮੁੱਚ ਜਿਹੜਾ ਪੁਲਿਸ ਨੇ ਕੇਸ ਦਰਜ ਕੀਤਾ ਉਹ ਠੀਕ ਕੀਤਾ ਜਾਂ ਰਾਜਾ ਵੜਿੰਗ ਦੀ ਭਾਵਨਾ ਹਾਈ ਕੋਰਟ ਮੁਤਾਬਕ ਕੀ ਹੈ, ਉਹ ਫੈਸਲੇ ਦੇ ਰੂਪ ਚ ਆਏਗੀ। ਪਰ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਹਜੇ ਬਰਕਰਾਰ ਹੈ, ਕਿਉਂਕਿ ਜਿਹੜੀ punjab ਦੀ ਦੇਖੋ ਕਾਨੂੰਨੀ ਦਾਇਰਾ ਵੱਖਰਾ ਹੈ, ਸਿਆਸੀ ਦਾਇਰਾ ਵੱਖਰਾ ਹੈ। ਰਾਜਾ ਵੜਿੰਗ ਕਾਨੂੰਨੀ ਤੌਰ ਤੇ ਇਸ ਮਾਮਲੇ 'ਚ ਅੱਗੇ ਵਧਣਗੇ, ਆਪਣਾ ਪੱਖ, ਆਪਣੀ ਭਾਵਨਾ ਰੱਖਣਗੇ। ਅਦਾਲਤ ਦੇ ਵਿੱਚ ਉਹਨਾਂ ਦੇ ਇੱਕ ਇੱਕ ਸ਼ਬਦ ਦੀ ਵਿਆਖਿਆ ਹੋਏਗੀ, ਉਹ ਅਦਾਲਤ ਨੂੰ ਸਮਝਾਉਣਗੇ। ਜਿਹੜੇ ਸਰਕਾਰ ਦੇ ਵਕੀਲ ਨੇ, ਪੁਲਿਸ ਦੇ ਜਿਹੜੇ ਕੌਂਸਲ ਨੇ, ਉਹ ਪੁਲਿਸ ਦਾ ਪੱਖ ਦੱਸਣਗੇ ਤੇ ਜਿਹੜੇ ਸ਼ਿਕਾਇਤਕਰਤਾ ਨੇ ਉਹ ਆਪਣੀ ਭਾਵਨਾ ਦੱਸਣਗੇ।
ਇਹ ਮਾਮਲਾ ਤਾਂ ਹੁਣ ਕਾਨੂੰਨੀ ਤੌਰ ਤੇ ਅੱਗੇ ਵਧਣਾ ਹੈ, ਪਰ ਸਿਆਸੀ ਤੌਰ ਤੇ ਰਾਜਾ ਵੜਿੰਗ, ਕਿਉਂਕਿ ਅਨੁਸੂਚਿਤ ਜਾਤੀ ਭਾਈਚਾਰੇ ਦੇ ਸਾਡੇ ਮਜ਼ਹਬੀ ਸਿੱਖ ਭਾਈਚਾਰੇ ਨੇ ਬੜਾ ਵਿਰੋਧ ਕੀਤਾ ਸੀ, ਉਹਨਾਂ ਨੇ ਤਾਂ ਪ੍ਰਦਰਸ਼ਨ ਵੀ ਕੀਤੇ ਰਾਜਾ ਵੜਿੰਗ ਦੇ ਮਾਮਲੇ 'ਚ। ਕਾਂਗਰਸ ਪਾਰਟੀ 'ਚ ਰਾਜਾ ਵੜਿੰਗ ਦੀ ਪੋਜੀਸ਼ਨ ਕਮਜ਼ੋਰ ਹੋਈ ਆ ਉਹਦੇ ਨਾਲ, ਹਜੇ ਤੱਕ ਕਮਜ਼ੋਰ ਨਹੀਂ ਸੀ ਹੋਈ, ਭਾਵੇਂ ਉਹਨਾਂ ਨੇ ਮਾਫੀ ਮੰਗ ਲਈ, ਪਰ ਉਹਨਾਂ ਦੀ ਮਾਫੀ ਕੀ ਸਮੁੱਚੀ ਕੌਮ ਨੇ ਪ੍ਰਵਾਨ ਕਰ ਲਈ, ਇਹਦਾ ਕੋਈ ਪੈਮਾਨਾ ਨਹੀਂ ਹੈ, ਇਹਦਾ ਕੋਈ ਪੈਮਾਨਾ ਨਹੀਂ ਹੈ। ਇਸ ਕਰਕੇ ਅਦਾਲਤ ਦੇ ਫੈਸਲੇ ਦੇ ਨਾਲ ਇਹ ਤੈਅ ਹੋਏਗਾ ਜਾਂ ਜਿਹੜੇ ਲੋਕ ਨੇ ਉਹ ਵੋਟਾਂ ਦੇ ਰੂਪ 'ਚ ਦੱਸਣਗੇ। ਹੁਣ ਜਦੋਂ ਰਾਜਾ ਵੜਿੰਗ ਅਗਲੀ ਕੋਈ ਚੋਣ ਲੜਨਗੇ, ਉਦੋਂ ਤੱਕ ਵੀ ਇਹ ਮੁੱਦਾ ਵੱਡਾ ਬਣੇਗਾ। ਔਰ ਅਗਰ ਹਾਈ ਕੋਰਟ ਦਾ ਫੈਸਲਾ ਉਸ ਤੋਂ ਪਹਿਲਾਂ ਆ ਜਾਂਦਾ ਹੈ ਰਾਜਾ ਵੜਿੰਗ ਦੇ ਮਾਮਲੇ 'ਚ, ਹੋ ਸਕਦਾ ਹੈ ਅਦਾਲਤ ਰਾਜਾ ਵੜਿੰਗ ਨੂੰ ਬਰੀ ਕਰ ਦੇ, ਹੋ ਸਕਦਾ ਹੈ ਅਦਾਲਤ 'ਚ ਰਾਜਾ ਵੜਿੰਗ ਉਹਨਾਂ ਦੀ ਮਾਫੀ ਹੈ ਜਿਹੜੀ ਉਹ ਮੰਨ ਲਈ ਜਾਵੇ ਤੇ ਸੰਸਥਾਵਾਂ ਮਾਫੀ ਮੰਨ ਲੈਣ, ਰਾਜਾ ਵੜਿੰਗ ਨੇ ਵੀ ਅਸੀਂ ਉਹਨੂੰ ਮਾਫ ਕਰਦੇ ਹਾਂ। ਹੋ ਸਕਦਾ ਸਜ਼ਾ ਵੀ ਹੋ।
ਤੇ ਡਾਕਟਰ ਸਾਹਿਬ, ਹਾਈ ਕੋਰਟ ਅੰਮ੍ਰਿਤਪਾਲ ਨੂੰ ਸੈਸ਼ਨ ਅਟੈਂਡ ਕਰਨ ਦਾ ਮੌਕਾ ਦੇਵੇਗੀ?
ਦੇਖੋ, ਮੈਂ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਨੂੰ ਜਿੰਨਾ ਕੁ ਮੈਂ ਸਮਝਿਆ, ਇੱਕ ਤੋਂ ਉੱਨੀ ਦਸੰਬਰ ਤੱਕ ਹੋਣਾ ਪਾਰਲੀਮੈਂਟ ਦਾ ਸੈਸ਼ਨ, ਔਰ ਪਿਛਲੀ ਵਾਰੀ ਤੁਹਾਨੂੰ ਯਾਦ ਹੋਣਾ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਮੈਂਬਰੀ ਖਾਰਜ ਹੋਣ ਦਾ ਖਤਰਾ ਖੜਾ ਹੋ ਗਿਆ ਸੀ, ਕਿਉਂਕਿ ਉਹਨਾਂ ਦੀ ਜਿਹੜੀ ਹਾਜ਼ਰੀ ਹੈ ਪਾਰਲੀਮੈਂਟ 'ਚੋਂ ਘਟ ਗਈ ਸੀ।
ਬਿਲਕੁਲ ਘੱਟ ਨਹੀਂ, ਬਿਲਕੁਲ ਗੈਰ ਹਾਜ਼ਰ ਹੀ ਸੀਗੇ ਉਹ, ਪਹਿਲੇ ਦਿਨ ਤੋਂ ਹੀ ਗੈਰ ਹਾਜ਼ਰ ਹੈ,
ਤੇ ਫਿਰ ਮਤਲਬ ਜਿੰਨੀ ਲੋੜੀਂਦੀ ਹੁੰਦੀ ਹੈ ਉਹ ਪੂਰੀ ਨਹੀਂ ਸੀ ਹੋ ਰਹੀ, ਉਹ ਗੈਰ ਹਾਜ਼ਰ ਸੀ, ਉਹਨਾਂ ਨੂੰ ਕਦੀ ਮੌਕਾ ਨਹੀਂ ਮਿਲਿਆ ਪਾਰਲੀਮੈਂਟ ਦੇ ਸੈਸ਼ਨ 'ਚ ਜਾਣ ਦਾ। ਹੁਣ ਸੁਪਰੀਮ ਕੋਰਟ 'ਚ ਜਦੋਂ ਗਏ ਸੀ ਤੇ ਉਸ ਤੋਂ ਬਾਅਦ ਜਿਹੜੇ ਸਪੀਕਰ ਨੇ ਦੇਸ਼ ਦੀ ਲੋਕ ਸਭਾ ਦੇ, ਉਹਨਾਂ ਨੇ ਇੱਕ ਕਮੇਟੀ ਬਣਾਤੀ। ਉਸ ਕਮੇਟੀ ਨੇ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਗੈਰ ਹਾਜ਼ਰੀ ਸੀ, ਉਹਨਾਂ ਦੇ ਵਕੀਲ ਨੇ ਕਮੇਟੀ ਅੱਗੇ ਪੱਖ ਰੱਖਿਆ ਕਿ ਅੰਮ੍ਰਿਤਪਾਲ ਸਿੰਘ ਤਾਂ ਆਉਣਾ ਚਾਹੁੰਦਾ, ਉਹਨੂੰ ਪ੍ਰਸ਼ਾਸਨ punjab ਦਾ ਤੇ ਡਿਬਰੂਗੜ੍ਹ ਦਾ ਮਨਜ਼ੂਰੀ ਨਹੀਂ ਦੇ ਰਿਹਾ ਜੇਲ੍ਹ ਪ੍ਰਸ਼ਾਸਨ ਪਾਰਲੀਮੈਂਟ 'ਚ ਸੈਸ਼ਨ 'ਚ ਜਾਣ ਦੀ। ਤੇ ਫਿਰ ਉਹਨਾਂ ਦੀ ਉਸ ਗੈਰ ਹਾਜ਼ਰੀ ਨੂੰ ਛੁੱਟੀ ਦੇ ਤੌਰ ਤੇ ਪ੍ਰਵਾਨ ਕਰ ਲਿਆ ਸੀ ਤੇ ਉਹਨਾਂ ਦੀ ਮੈਂਬਰੀ ਖਾਰਜ ਨਹੀਂ ਹੋਈ ਸੀ। ਹੁਣ ਇਹਦਾ ਮਤਲਬ ਹੈ ਪਿਛਲੀ ਗੈਰ ਹਾਜ਼ਰੀ ਤਾਂ ਬਣ ਗਈ ਉਹਨਾਂ ਦੀ ਛੁੱਟੀ। ਹੁਣ ਨਵੇਂ ਸਿਰੇ ਤੋਂ ਇੱਕ ਤੋਂ ਉੱਨੀ ਦਸੰਬਰ ਨੂੰ ਸੈਸ਼ਨ ਹੈ। ਉਹ ਹਾਈ ਕੋਰਟ ਗਏ punjab ਤੇ haryana ਹਾਈ ਕੋਰਟ ਦੇ ਵਿੱਚ ਵੀ ਕਿ ਸੈਸ਼ਨ ਅਟੈਂਡ ਕਰਨ ਦੀ ਮਨਜ਼ੂਰੀ ਦਿਓ, ਕਿਉਂਕਿ ਜਿਹੜੇ ਐਮਪੀ ਲੈਡ ਦੇ ਫੰਡ ਹੁੰਦੇ ਨੇ, M P LADS M P M P LAD ਦਾ ਜਿਹੜਾ ਫੰਡ ਹੁੰਦਾ ਹੈ ਉਹ ਕਹਿੰਦੇ ਵਰਤਿਆ ਨਹੀਂ ਜਾ ਰਿਹਾ ਉਹਨਾਂ ਦੇ ਹਲਕੇ 'ਚ, ਉਹ ਲੋਕਾਂ ਦੇ ਨੁਮਾਇੰਦੇ ਨੇ, ਜੇਲ੍ਹ 'ਚ ਚੋਣ ਲੜੇ ਸੀ, ਜਿੱਤ ਗਏ।
lead
ਤੇ ਹਾਈ ਕੋਰਟ ਨੇ punjab ਸਰਕਾਰ ਨੂੰ ਸੱਤ ਦਿਨਾਂ 'ਚ ਜਵਾਬ ਦੇਣ ਲਈ ਕਿਹਾ ਵੀ ਤੁਹਾਡਾ ਪੱਖ ਕੀ ਹੈ।
ਪੈਰੋਲ ਮੰਗੀ ਹੈ ਕਿ ਪੈਰੋਲ ਦਿੱਤੀ ਜਾਵੇ ਤਾਂ ਕਿ ਅੰਮ੍ਰਿਤਪਾਲ ਸਿੰਘ ਆਪਣਾ ਸੈਸ਼ਨ ਅਟੈਂਡ ਕਰ ਸਕਣ। ਹੁਣ punjab ਸਰਕਾਰ ਕੀ ਜਵਾਬ ਦਿੰਦੀ ਹੈ? ਕਿਉਂਕਿ ਰਿਟੇਨਿੰਗ ਅਥਾਰਟੀ ਹੈ ਡੀਸੀ ਅੰਮ੍ਰਿਤਸਰ, ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਉਹ ਰਿਟੇਨਿੰਗ ਅਥਾਰਟੀ ਨੇ। ਉਹਨਾਂ ਤੋਂ ਮਨਜ਼ੂਰੀਆਂ ਮੰਗਦੇ ਸੀ, ਨਹੀਂ ਦਿੱਤੀਆਂ। ਹੁਣ ਹਾਈ ਕੋਰਟ ਨੇ punjab ਸਰਕਾਰ ਨੂੰ ਪੁੱਛਿਆ ਵੀ ਤੁਹਾਡਾ ਇਹਦੇ ਤੇ ਕੀ ਪੱਖ ਹੈ? ਸੱਤ ਦਿਨ ਦਾ ਟਾਈਮ ਦਿੱਤਾ ਹੈ। ਜੇ ਤਾਂ punjab ਸਰਕਾਰ ਨੇ ਕਹਿ ਦਿੱਤਾ ਕਿ ਅਸੀਂ ਪਾਰਲੀਮੈਂਟ ਸੈਸ਼ਨ ਉਹ ਜਾਣ, ਅਸੀਂ ਉਹਦੇ ਲਈ ਰਿਟੇਨਿੰਗ ਅਥਾਰਟੀ ਵੱਲੋਂ punjab ਸਰਕਾਰ ਅਸੀਂ ਮਨਜ਼ੂਰੀ ਦੇਣ ਨੂੰ ਤਿਆਰ ਹਾਂ, ਜੇ ਤਾਂ ਉਹਨਾਂ ਨੇ ਕਹਿਤਾ ਵੀ ਅਸੀਂ ਤਿਆਰ ਹਾਂ, ਫਿਰ ਤਾਂ ਹਾਈ ਕੋਰਟ ਉਹਨਾਂ ਦੇ ਪਾਰਲੀਮੈਂਟ ਸੈਸ਼ਨ 'ਚ ਜਾਣ ਦਾ ਰਾਹ ਖੋਲ੍ਹ ਦੂਗੀ। ਸਰਕਾਰ ਇਹ ਵੀ ਕਹਿ ਸਕਦੀ ਹੈ ਕਿ ਅਸੀਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਉਹਨਾਂ ਨੂੰ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਾ ਸਕਦੇ ਹਾਂ। ਇੱਕ ਵਾਰੀ ਗੱਲ ਆਈ ਸੀ ਵੀ ਸਹੁੰ ਚੁਕਾਈ ਜਾ ਸਕਦੀ ਹੈ ਵੀਡੀਓ ਕਾਨਫਰੈਂਸਿੰਗ ਤੇ। ਕੀ ਇਹ ਕੋਈ ਪ੍ਰੋਵੀਜ਼ਨ ਹੈ ਕਿ ਕੋਈ ਮੈਂਬਰ ਪਾਰਲੀਮੈਂਟ ਵੱਖਰੇ ਤੌਰ ਤੇ ਆਨਲਾਈਨ ਪਾਰਲੀਮੈਂਟ 'ਚ ਜੁੜੇ? ਇਹ ਇੱਕ ਸਵਾਲ ਹੈ, ਇਹ ਫਿਰ ਸਪੀਕਰ ਕੋਲੇ ਜਾਏਗਾ। ਜਾਂ punjab ਸਰਕਾਰ ਕਹੇਗੀ ਅਸੀਂ ਪੈਰੋਲ ਦੇਣ ਦੇ ਹੱਕ 'ਚ ਹਾਂ, ਅਸੀਂ ਪੈਰੋਲ ਦੇ ਦਿੰਨੇ ਹਾਂ, ਫਿਰ ਉਹ ਫਿਜ਼ੀਕਲ ਤੌਰ ਤੇ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨਗੇ। ਅਗਰ punjab ਸਰਕਾਰ ਕਹਿੰਦੀ ਹੈ ਕਿ ਅਸੀਂ ਪੈਰੋਲ ਨਹੀਂ ਦੇ ਸਕਦੇ, ਮਨਜ਼ੂਰੀ ਨਹੀਂ ਦੇ ਸਕਦੇ, ਕਿਉਂਕਿ ਉਹਦੇ ਤੇ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ, ਸਰਕਾਰ ਨੂੰ ਲੱਗਦਾ ਹੈ ਕਿ ਉਹ punjab ਦੇ ਅਮਨ ਕਾਨੂੰਨ, ਲਾਅ ਐਂਡ ਆਰਡਰ ਲਈ ਖਤਰਾ ਹੈ, ਅਗਰ ਉਹ ਕਹਿ ਦੇਣ ਵੀ ਅਸੀਂ ਨਹੀਂ ਮਨਜ਼ੂਰੀ ਦੇ ਸਕਦੇ ਅੰਮ੍ਰਿਤਪਾਲ ਨੂੰ, ਫਿਰ ਹਾਈ ਕੋਰਟ ਨੇ ਇਹਦੇ ਤੇ ਫੈਸਲਾ ਕਰਨਾ ਹੈ। ਇੱਕ ਤੋਂ ਉੱਨੀ ਦਸੰਬਰ ਤੱਕ ਸੈਸ਼ਨ ਚੱਲਣਾ ਹੈ। ਹਜੇ ਅਸੀਂ ਬੈਠੇ ਹਾਂ ਨਵੰਬਰ ਇੱਕੀ ਚ ਅੱਜ, ਤੇ ਸੱਤ ਦਿਨਾਂ ਚ, ਮਤਲਬ ਤੀਹ ਤਰੀਕ ਤੋਂ ਪਹਿਲਾਂ ਪਹਿਲਾਂ ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਫੈਸਲਾ ਆ ਸਕਦਾ ਹੈ ਵੀ ਕੀ ਉਹ ਇੱਕ ਤੋਂ ਉੱਨੀ ਦਸੰਬਰ ਉਹਨਾਂ ਨੂੰ ਪੈਰੋਲ ਮਿਲੇਗਾ, ਨਹੀਂ ਮਿਲੇਗਾ, ਪਾਰਲੀਮੈਂਟ ਦੇ ਸੈਸ਼ਨ 'ਚੋਂ ਜਾ ਸਕਣਗੇ, ਨਹੀਂ ਜਾ ਸਕਣਗੇ, ਕੋਈ ਨਵੀਂ ਵਿਵਸਥਾ ਬਣੇਗੀ, ਨਹੀਂ ਬਣੇਗੀ। ਸੋ ਇਹ ਵੇਖਣਾ ਬੜਾ ਦਿਲਚਸਪ ਰਹੇਗਾ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਸੰਦੀਪ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।